ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੇ ਆਹ ਮੇਰੀ ਸ਼ੱਕਰ ਆ ਜੀ ਆਰਗੈਨਿਕ। ਇਹ ਗੁੜ ਬਣਾਉਂਦੇ ਆ ਜੀ ਆਪਣਾ ਆਰਗੈਨਿਕ ਗੰਨਾ ਜੀ। ਤੇ ਬਾਕੀ ਇਸ ਤੋਂ ਬਿਨਾਂ ਮੈਂ ਸਿਰਕੇ ਬਣਾਉਂਦਾ ਜੀ 11-12 ਕਿਸਮ ਦੇ। ਇਹ ਕਈ ਬਿਮਾਰੀਆਂ ਨੂੰ ਠੀਕ ਕਰਦੇ ਨੇ ਜੀ ਸਾਡੇ ਸਿਰਕੇ, ਡੀਟੌਕਸ ਕਰਦੇ ਨੇ ਇਹ ਬਾਡੀ ਨੂੰ। ਠੀਕ ਆ ਜੀ। ਤੇ ਇਹ ਹਾਰ ਸ਼ਿੰਗਾਰ ਦਾ ਸਿਰਕਾ ਜੀ ਸਾਡਾ।
ਕਾਹਦੇ ਵਾਸਤੇ ਹੁੰਦਾ ਜੀ?
ਇਹ ਸਾਈਟਿਕਾ ਦਰਦ ਨੂੰ ਠੀਕ ਕਰਦਾ ਜੀ। ਹਾਂਜੀ। ਇਹ ਐਪਲ ਸੀਡਰ ਆ ਜੀ, ਇਹ ਸਾਰਿਆਂ ਨੂੰ ਪਤਾ ਹੀ ਆ ਜੀ। ਤੇ ਆਪਾਂ ਇਹਦੇ 'ਚ ਜਿਹੜਾ ਮਿੱਠਾ ਪਾਉਂਦੇ ਆ ਜੀ, ਕੰਪਨੀ ਵਾਲੇ ਖੰਡ ਖੁੰਡ ਪਾਉਂਦੇ ਨੇ, ਅਸੀਂ ਆਰਗੈਨਿਕ ਗੰਨੇ ਦਾ ਰਸ ਪਾਉਂਦੇ ਆ ਜਾਂ ਗੁੜ ਪਾਉਂਦੇ ਆ ਜੀ, ਸਾਡਾ ਇਹ ਫਰਕ ਆ। ਇਹ ਆਮਲੇ ਦਾ ਸਿਰਕਾ ਜੀ, ਐਲੋਵੀਰੇ ਦਾ ਸਿਰਕਾ ਜੀ। ਜਿਵੇਂ ਕੁੜੀਆਂ ਨੂੰ ਕਈ ਵਾਰੀ ਉਹ ਮਹੀਨੇ ਦੀ ਪ੍ਰੋਬਲਮ ਹੁੰਦੀ ਆ, ਉਹ ਠੀਕ ਹੋ ਜਾਂਦੀ ਹੈ ਜੀ।
ਇਹ ਸਾਰੇ ਪ੍ਰੋਡਕਟ ਘਰੇ ਤਿਆਰ ਕਰਦੇ ਜੀ।
ਜਿਵੇਂ ਆਹ ਗਲੋ ਦਾ ਸਿਰਕਾ ਜੀ, ਟਾਈਫਾਇਡ ਬੁਖਾਰ ਤੋਂ ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਚੁਕੰਦਰ ਦਾ ਸਿਰਕਾ ਜੀ, ਖੂਨ ਵਧਾਉਂਦਾ ਇਹ। ਜਾਮਣ ਦਾ ਸਿਰਕਾ ਜੀ, ਹਫ਼ਤੇ ਬਾਅਦ ਕੰਟਰੋਲ ਕਰਨ ਲੱਗ ਜਾਂਦਾ ਸ਼ੂਗਰ। ਹੌਲੀ ਹੌਲੀ ਚੈੱਕ ਕਰਕੇ ਦਵਾਈ ਨਾਲ ਚਲਾਉਣੀ ਆ ਜੀ ਇਹਦੇ। ਮਹੀਨੇ 'ਚ ਇੱਕ ਗੋਲੀ ਵਾਂਗੂ ਘਟ ਜਾਂਦੀ ਹੈ ਜੀ, ਬੰਦ ਹੋ ਜਾਂਦੀ ਹੈ। ਇਹ ਲਸਣ ਦਾ ਜੀ, ਇਹ ਲਸਣ ਦਾ ਜੀ, ਯੂਰਿਕ ਐਸਿਡ ਤੋਂ, ਗਠੀਏ ਤੋਂ ਜੀ ਕੰਮ ਕਰਦਾ ਇਹ। ਪੇਨ ਕਿਲਰ ਵੀ ਇਹਦੇ ਨਾਲ ਬੰਦ ਹੋ ਜਾਂਦਾ। ਹਲਦੀ ਦਾ ਜੀ, ਇਹ ਚਮੜੀ ਰੋਗ ਤੋਂ ਵੀ ਕੰਮ ਕਰਦਾ ਜੀ ਤੇ ਯੂਰਿਕ ਐਸਿਡ ਤੋਂ। ਇਹ ਗੰਨੇ ਦਾ ਜੀ ਆਪਣਾ ਅਚਾਰ ਵਾਸਤੇ ਸਪੈਸ਼ਲ ਜੀ। ਇਹਦਾ ਟੇਸਟ ਅੱਡ ਹੀ ਹੋਊਗਾ, ਖੁਸ਼ਬੂ ਆਉਂਦੀ ਹੈ ਜੀ। ਆਹ ਪੁਦੀਨਾ ਮੇਥੀ ਦਾ ਜੀ। ਇਹ ਹਾਂਜੀ, ਇਹ ਤੇਜ਼ਾਬ ਤੋਂ ਬਹੁਤ ਕੰਮ ਕਰਦਾ ਜੀ, ਜਿਹਨੂੰ ਤੇਜ਼ਾਬ ਬਣਦਾ।
ਇਹਦਾ ਕੀ ਫਾਇਦਾ?
ਹਾਂਜੀ।
ਕਿਵੇਂ ਇਹਨਾਂ ਨੇ ਜਿਹੜਾ ਤੁਹਾਡੇ ਤੋਂ ਲੈ ਕੇ ਜਾਵੇ, ਉਹ ਕਿਵੇਂ ਇਹਨੂੰ ਕਿਵੇਂ ਵਰਤੇ?
ਕੋਈ ਵੀ ਸਿਰਕਾ ਪੀਣਾ ਜੀ 18 ਸਾਲ ਤੋਂ ਉੱਤੇ ਜੀ, 10 ml ਸਵੇਰੇ ਪੀਓ ਜੀ, ਇੱਕ ਗਲਾਸ ਪਾਣੀ 'ਚ ਪਾ ਕੇ, ਖਾਣਾ ਖਾਣ ਤੋਂ ਬਾਅਦ। ਘੰਟਾ ਕੁਛ ਖਾਣਾ ਨਹੀਂ ਜੀ। ਬਾਕੀ 5 ਕੁ ਵਜੇ ਤੋਂ ਬਾਅਦ ਜੀ ਦੋ ਢੱਕਣ ਫੇਰ ਪੀਓ ਜੀ, ਇੱਕ ਗਲਾਸ ਪਾਣੀ ਪਾ ਕੇ ਆਈਂ, ਫੇਰ ਨਹੀਂ ਬਾਅਦ 'ਚ ਘੰਟਾ ਕੁਛ ਖਾਣਾ।
ਜਿਸ ਤਰ੍ਹਾਂ ਹੁਣ ਤੁਸੀਂ ਇਹ ਜਿਹੜਾ ਪ੍ਰੋਡਕਟ ਤਿਆਰ ਕਰਨ ਲੱਗੇ ਹੋ, ਕਿਤੋਂ ਟ੍ਰੇਨਿੰਗ ਲਈ ਹੈ ਜਾਂ ਤੁਸੀਂ ਆਪਣੇ ਤੌਰ ਤੇ ਹੀ ਲੱਗ ਗਏ ਸੀ?
ਹਾਂਜੀ। ਨਹੀਂ, ਟ੍ਰੇਨਿੰਗ ਲਈ ਹੈ ਜੀ, PAU ਲੁਧਿਆਣੇ ਤੋਂ ਮੈਂ ਅਵਾਰਡ ਵਿਨਰ ਵੀ ਹਾਂ ਜੀ। ਅਵਾਰਡ ਮਿਲਿਆ, ਅਵਾਰਡ ਮਿਲਿਆ ਜੀ PAU ਤੋਂ, ਗੰਨ ਸਿਰਕੇ ਚੋਂ।
ਸਿਰਕੇ ਦਾ?
ਹਾਂਜੀ, ਫਸਟ ਅਵਾਰਡ ਆ।
ਰਾਸ਼ਟਰੀ ਅਵਾਰਡ ਮਿਲਿਆ?
ਹਾਂਜੀ।
ਸਟੇਟ ਅਵਾਰਡ ਹੈ ਜਾਂ ਕਾਹਦਾ ਅਵਾਰਡ?
ਨਹੀਂ, PAU ਚੋਂ ਪਹਿਲੇ ਨੰਬਰ ਤੇ ਆਇਆ ਜੀ ਮੈਂ ਸਿਰਕੇ ਚੋਂ।
ਅੱਛਾ।
ਹਾਂਜੀ।
ਉਹਦਾ ਅਵਾਰਡ ਮਿਲਿਆ।
ਅਵਾਰਡ ਮਿਲਿਆ ਜੀ।